ਬੇਹਿੰਮਤੇ ਨੇ ਬਹਿ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਹਾਂ, ਪਾੜ ਕੇ ਸੀਨਾ ਪੱਥਰਾਂ ਦਾ। ਇੰਨੇ ਫੇਲੀਅਰ ਮਿਲੇ ਆ, ਮੈਂ ਦਿਹਾੜੀ ਵੀ ਜਾਂਦਾ ਰਿਹਾ ਮਿਸਤਰੀਆਂ ਨਾਲ, ਮੈਂ ਉਹ ਵੀ ਦਿਹਾੜੀ ਵੀ, ਫਿਰ ਮੋਟਰਾਂ ਦਾ ਕੰਮ ਵੀ ਸਿੱਖਦਾ ਰਿਹਾ, ਮੈਂ ਕੋਰਟ 'ਚ ਵੀ ਲੱਗਾ ਰਿਹਾ, ਬਾਹਰ ਕਤਰ ਵੀ ਕੰਮ ਕੀਤਾ ਮੈਂ, ਫਿਰ ਆਪਣਾ ਇੱਥੇ ਆ ਕੇ ਖੋਲ੍ਹਿਆ, ਫਿਰ ਮਿਹਨਤ ਫਿਰ ਵੀ ਨਹੀਂ ਛੱਡੀ ਮੈਂ। ਮੈਂ ਸੱਚ ਦੱਸਾਂ ਨਾ, ਘਰ ਦੇ ਮੇਰੇ ਅੱਜ ਵੀ ਕਹਿੰਦੇ ਆ ਕਿ ਇਹ ਮਤਲਬ ਤੂੰ ਨਾ ਕਰ ਇਹ ਸਭ ਕੁਝ, ਤੂੰ ਆਪਣਾ ਕੰਮ ਕਾਰ ਕਰ। ਮੈਨੂੰ ਤਾਂ ਇਹ ਵੀ ਕੰਮ ਨਹੀਂ ਖੋਲ੍ਹਣ ਦਿੰਦੇ ਕਿ ਤੂੰ ਬਾਹਰੋਂ ਆ ਕੇ ਇੱਦਾਂ। ਤੇ ਹਾਂ, ਜੂਸ ਦੀ ਦੱਸ ਸਕਦਾ ਮੈਂ ਤੁਹਾਨੂੰ, ਕੋਈ ਗੱਲ ਨਹੀਂ।
ਜੂਸ ਦੀ ਰੇਹੜੀ ਲਾਉਣਾ ਹੈ। ਹਾਂ ਹਾਂ ਹਾਂ,
ਤੇ ਮੈਂ ਆਪਣਾ ਮਤਲਬ ਮੈਂ ਗੋਹਾ ਚੜਾਉਂਦਾ ਹੁੰਦਾ ਸੀ ਕੋਠੇ 'ਤੇ, ਤੇ ਉੱਥੋਂ ਮਤਲਬ ਮੇਰਾ ਸਰੀਰ ਸਰੂਰ ਐ ਸਾਰਾ ਨਿਕਲ ਗਿਆ।
ਓਕੇ।
ਮੈਂ ਮਤਲਬ ਸੋਚਿਆ ਕਿ ਮੈਂ Fit ਰਵਾਂ, ਕੋਈ ਦੁਨੀਆ 'ਤੇ ਵੱਖਰਾ ਕਰਾਂ, ਤੇ ਇਹ ਮੈਂ ਕਰੂੰਗਾ ਬਹੁਤ।
ਹੂੰ ਹੂੰ ਇਹ ਕਿੰਨੇ ਟਾਈਮ 'ਚ ਸਰੀਰ ਬਣਾਇਆ?
ਇਹ ਮੈਨੂੰ ਪੰਜ ਤੋਂ ਛੇ ਸਾਲ ਹੋ ਗਏ ਮਿਹਨਤ ਨਾਲ ਲੜ। ਜੇ ਤੁਹਾਡੇ ਅੰਦਰ ਹਿੰਮਤ ਹੈ ਨਾ, ਮਾੜੇ ਸਮੇਂ ਨਾਲ ਲੜ ਪਓ।
ਹੂੰ
ਅਸਲ ਮੱਥੇ ਰਗੜਨ ਦਾ ਕੋਈ ਫਾਇਦਾ ਨਹੀਂ ਆਪਾਂ ਨੂੰ। ਜੇ ਆਪਾਂ ਮਾੜੇ ਸਮੇਂ ਨਾਲ ਲੜ ਪਏ ਨਾ, ਸਮਝੋ ਕਿ ਤੁਸੀਂ ਇਹ ਮਤਲਬ ਸਾਰਾ ਜਹਾਨ ਜਿੱਤ ਲਿਆ। ਸੱਚ ਇਹ ਵੀ ਦੱਸਣਾ ਮੈਂ ਤੁਹਾਨੂੰ, ਟ੍ਰੇਨਰ ਤਾਂ ਹੈਗਾ ਹੀ ਨਹੀਂ ਮੇਰਾ ਕੋਈ
ਕੀਤਾ ਜਾਂ ਕੁਛ? ਟ੍ਰੇਨਰ ਹੈ ਨਹੀਂ?
ਇੱਕ ਪਰਸਨ। ਮੈਂ ਨਾ ਕੋਈ ਸੋਚਿਆ ਹੀ ਨਹੀਂ, ਮੈਂ ਸਿਰਫ ਬ੍ਰਾਜ਼ੀਲ ਦਾ ਬੰਦਾ ਵਾ, ਉਹਦੇ ਵੱਲ ਵੇਖ ਕੇ ਮੈਂ ਕਰਦਾ। ਉਹਨਾਂ ਨੇ ਮਤਲਬ ਵੀਡੀਓ ਵੇਖ ਕੇ ਕਰਦਾ, ਮੈਨੂੰ ਪ੍ਰੈਕਟੀਕਲੀ ਕਿਸੇ ਨੇ ਨਹੀਂ ਦੱਸਿਆ ਕਿ ਤੂੰ ਆਹ ਕਰ ਕਿੱਦਾਂ।
ਉਹ ਉਹਦੀਆਂ ਹੀ ਫਿਰ ਵੀਡੀਓਜ਼ ਦੇਖੀਆਂ ਹੋਣੀਆਂ।
ਮਿਹਨਤ ਨਹੀਂ ਛੱਡਣੀ, ਮੀਂਹ ਆ ਜੇ, ਹਨੇਰੀ ਆ ਜੇ, ਜਿੱਦਾਂ ਮਰਜ਼ੀ ਆਪਣੀ ਮਿਹਨਤ ਫੁੱਲ ਲਾਉਣਾ ਮੈਂ ਇੱਥੇ ਜਿੱਦਾਂ ਵੀ ਆ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਤੁਹਾਡਾ ਦੋਸਤ ਪਰਮਜੀਤ ਤੇ ਤੁਸੀਂ ਜੁੜੇ ਹੋ ਸਫ਼ਰ ਦੇ ਨਾਲ। ਸਫ਼ਰ ਦੇ ਨੈਕਸਟ ਐਪੀਸੋਡ ਵਿੱਚ ਅੱਜ ਅਜਿਹਾ ਸਫ਼ਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੋ ਇੱਕ ਮਿਹਨਤ ਵਾਲਾ ਮੁੰਡਾ ਹੈ। ਮੈਂ ਇੱਕ ਗਾਣਾ ਯਾਦ ਆ ਰਿਹਾ ਕਿ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਦੂਜੇ ਪਾਸੇ ਇਹ ਵੀ ਕਹਿੰਦੇ ਆ ਕਿ ਮਿਹਨਤ ਕਸ਼ ਲੋਕਾਂ ਦੇ ਲਈ ਕੋਈ ਵੀ ਕੰਮ ਔਖਾ ਨਹੀਂ। ਅਜਿਹੇ ਹੀ ਸੰਘਰਸ਼ ਦੀ, ਅਜਿਹੀ ਹੀ ਜ਼ਿੰਦਗੀ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਨਾ। ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਏਰੀਆ ਦੇ ਪਿੰਡ ਉਸਮਾ ਵਿੱਚ, ਜਿੱਥੇ ਇੱਕ ਬਾਈ ਗਰਾਊਂਡ ਮਿਹਨਤ ਲਾਉਂਦਾ ਹੈ ਤੇ ਗਰਾਊਂਡ ਮਿਹਨਤ ਵੀ ਐਸੀ ਲਾਉਂਦਾ ਕਿ ਕਮਾਲ ਕਰ ਦਿੰਦਾ। ਇੰਸਟਾ ਤੇ ਕਾਫੀ ਵਾਇਰਲ ਹੈ। ਅਸੀਂ ਪਹੁੰਚੇ, ਸਾਡੀ ਟੀਮ ਪਿੰਡ ਪਹੁੰਚਿਆ ਜਿੱਥੇ ਉਹ ਮੁੰਡਾ Gym ਕਰਦਾ, ਜਿੱਥੇ ਪ੍ਰੈਕਟਿਸ ਲਾਉਂਦਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸੁੱਖ ਬਾਵਾ ਦਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਤੁਸੀਂ ਸੁਣਾਓ ਜੀ?
ਕੈਮ ਸੁੱਖ, ਮੈਂ ਜਿਵੇਂ ਤੁਹਾਡੀਆਂ ਇੰਸਟਾ ਤੇ ਰੀਲਾਂ ਦੇਖੀਆਂ, ਤੁਸੀਂ ਰੀਲਸ ਆ ਅਕਸਰ ਡੇਲੀ ਅਪਲੋਡ ਕਰਦੇ ਹੋ ਨਾ, ਉਹ ਗਰਾਊਂਡ ਮਿਹਨਤ ਵਾਕਈ ਰੀਅਲ ਹੈ?
ਐ ਕਿਰਪਾ ਜੀ। ਜੀ ਬਿਲਕੁਲ ਰੀਅਲ ਹੈ।
ਹੂੰ
ਐਂ ਪਿਆਰ ਆ ਤੇ ਆਪਣੀ ਗਰਾਊਂਡ ਨਾਲ, ਧਰਤੀ ਨਾਲ, ਕੁਦਰਤ ਨਾਲ, ਸਾਰਿਆਂ ਨਾਲ ਪਿਆਰ ਆ ਜੀ ਮੈਨੂੰ।
ਕਿਆ ਬਾਤ ਹੈ। ਅੱਛਾ, ਮੈਂ ਨਾ ਥੋੜ੍ਹਾ ਜਿਹਾ ਮੈਂ ਤੁਹਾਡੀ ਜ਼ਿੰਦਗੀ ਦਾ ਪਿਛਲਾ ਪੱਖ ਲੈ ਕੇ ਜਾਣਾ ਚਾਹੁੰਦਾ, ਜਿੱਥੋਂ ਸੁੱਖ ਸ਼ੁਰੂ ਕਰਦਾ ਸਰੀਰ ਬਾਰੇ। ਕਿਵੇਂ ਮਨ ਚ ਆਇਆ, ਕਿਹਨੂੰ ਵੇਖ ਕੇ ਮਨ ਵਿੱਚ ਆਇਆ ਕਿ ਹੁਣ ਮੈਂ ਵੀ ਯਾਰ ਆਪਦਾ ਸਰੀਰ ਬਣਾਉਣਾ?
ਉਹ ਮਤਲਬ ਮੈਂ ਸ਼ੁਰੂ ਤੋਂ ਮਤਲਬ ਆਪਣਾ ਘਰੇ ਕੰਮ ਕਰਦਾ ਸੀ ਅਤੇ ਮੈਨੂੰ ਮਤਲਬ ਪੱਠੇ ਪੁੱਠੇ ਪਾਉਂਦਾ ਸੀ ਡੰਗਰਾਂ ਨੂੰ, ਸਾਰਾ ਕੁਝ ਮੈਂ ਆਪਣੇ ਕੋਲੋਂ ਇੱਦਾਂ ਕਰਦਾ ਅਤੇ ਉਹ ਸਰੀਰ ਮਤਲਬ ਥੋੜ੍ਹਾ ਥੋੜ੍ਹਾ ਮੈਨੂੰ ਦਿਖਣ ਲੱਗ ਪਿਆ ਕਿ ਮੈਂ ਕਿਹਾ ਨਹੀਂ, ਇਹ ਚੀਜ਼ ਮਤਲਬ ਦਿਖਣ ਦੀ ਹੈ, ਇਸ ਚੀਜ਼ ਦੀ ਮਤਲਬ ਕਦਰ ਕਰਨੀ ਹੁਣ ਅੱਗੇ।
ਹੂੰ
ਅਤੇ ਬਾਅਦ ਵਿੱਚ ਮੈਂ ਇੱਦਾਂ ਮਤਲਬ ਕਾਫੀ ਕੰਮ ਕੁੰਮ ਕਰਦਾ ਰਿਹਾ ਘਰ ਦਾ, ਹਾਰਡ ਵਰਕ, ਅਤੇ ਮੈਂ ਬਾਟੇ ਤੋਂ ਸਰੀਰ ਬਣਾਇਆ ਆਪਣਾ, ਸਟਾਰਟ ਕੀਤਾ ਸੀ ਕਿ ਮਤਲਬ ਮਤਲਬ ਮੈਂ ਕੋਠੇ 'ਤੇ ਆਪਣਾ ਦੱਸ ਸਕਦਾ ਮੈਂ ਤੁਹਾਨੂੰ, ਕੋਈ ਗੱਲ ਨਹੀਂ।
ਬਾਟੇ ਤੋਂ ਮਤਲਬ? ਹਾਂ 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 ਹਾਂ
ਅਤੇ ਮੈਂ ਆਪਣਾ ਮਤਲਬ ਮੈਂ ਗੋਹਾ ਚੜਾਉਂਦਾ ਹੁੰਦਾ ਸੀ ਕੋਠੇ 'ਤੇ, ਅਤੇ ਉੱਥੋਂ ਮਤਲਬ ਮੇਰਾ ਸਰੀਰ ਸਰੂਰ ਐਂ ਸਾਰਾ ਨਿਕਲ ਗਿਆ।
ਓਕੇ। ਬਾਟਾ ਮਤਲਬ ਬੱਠਲ ਦੇ ਵਿੱਚ ਗੋਹਾ ਪਾ ਕੇ ਉੱਪਰ ਛੱਤ ਦੇ ਸਿੱਟਦੇ ਸੀ, ਉੱਥੋਂ ਫੀਲ ਹੁੰਦਾ ਕਿ ਕਿਆ ਓਕੇ,
ਬੱਠਲ, ਹਾਂ, ਘਰ ਦੇ ਮਤਲਬ ਗੋਹਾ ਪਾਥੀਆਂ ਪੱਥਦੇ ਸੀ, ਹਾਂ, ਅਤੇ ਮੈਂ ਸੁੱਟ ਕੇ ਆਉਂਦਾ ਹੁੰਦਾ ਸੀ। ਅਤੇ ਉਹ ਫਿਰ ਇੱਦਾਂ ਕਰਕੇ ਮਤਲਬ ਫਿਰ ਕਿ ਮੇਰਾ ਦਿਖਣ ਲੱਗ ਪਿਆ ਸਰੀਰ ਮਾੜਾ ਮਾੜਾ ਫਿਰ ਹੋ ਰਿਹਾ।
ਲੱਗਿਆ ਕਿ ਯਾਰ ਕੁਝ ਹੋ ਰਿਹਾ ਸਰੀਰ ਤੇ, ਹਨਾ, ਅਸਰ ਹੋ ਰਿਹਾ।
ਹਾਂਜੀ ਹਾਂਜੀ। ਕਿ ਉਸ ਚੀਜ਼ ਤੋਂ ਮੈਂ ਮਤਲਬ ਸੋਚਦਾ ਕਿ ਨਹੀਂ ਯਾਰ, ਮਤਲਬ ਇਸ ਚੀਜ਼ ਨੂੰ ਮਤਲਬ ਅੱਗੇ ਲੈ ਕੇ ਜਾਣਾ ਹੁਣ, ਇਸ ਚੀਜ਼ ਦੀ ਕਦਰ ਕਰਨੀ ਆ।
ਹੂੰ
ਕਿ ਫਿਰ ਮੈਂ ਇੱਦਾਂ ਮਤਲਬ ਨੈਚੁਰਲ, ਮੈਂ ਬੜਿਆਂ ਨੇ ਮੈਨੂੰ ਕਿਹਾ ਤੂੰ ਡੱਬਾ ਖਾ ਲਾ, ਤੂੰ ਇੱਦਾਂ ਤੇਰਾ ਸਰੀਰ ਗੇਨ ਨਹੀਂ ਹੋਣ ਡਿਆ, ਤੇਰਾ ਉੱਥੇ ਰੁਕਿਆ ਤਿੰਨ ਹਾਂ ਚਾਰ ਤਿੰਨ ਚਾਰ ਸਾਲ ਮਿਹਨਤ।
ਸਪਲੀਮੈਂਟ ਲੈ ਲਾ।
ਕਿ ਚਲੋ ਮੇਰਾ ਇੱਦਾਂ ਕੱਪੜਿਆਂ ਸਰੀਰ ਬਹੁਤ ਘੱਟ ਦੀਦਾ ਵਾ, ਕਿ ਉੱਦਾਂ ਨੈਚੁਰਲ ਸਰੀਰ ਮੈਨੂੰ ਪਤਾ ਕਿ ਹਾਂ ਮੈਨੂੰ ਇਹ ਇਹਦਾ ਵਧੀਆ ਵਾ। ਕਿ ਬਾਅਦ ਵਿੱਚ ਮੈਂ ਮਤਲਬ ਇੱਦਾਂ ਮਿਹਨਤ ਲਾਉਂਦਾ ਰਿਹਾ ਲਾਉਂਦਾ ਰਿਹਾ ਕਿ ਚਲੋ ਥੋੜ੍ਹਾ ਥੋੜ੍ਹਾ ਫਰਕ ਪੈ ਗਿਆ ਸਰੀਰ ਦਾ। ਅਤੇ ਬਾਅਦ ਵਿੱਚ ਮੈਂ ਫਿਰ ਆਪਣਾ ਇੱਥੇ ਪਿੰਡ ਹੀ ਆਪਣਾ ਲਾਗੇ ਸਰਕਾਰੀ Gym ਆ, ਤੁਸੀਂ ਵੇਖ ਸਕਦੇ ਜੇ, ਅਤੇ ਇੱਥੇ ਫਿਰ ਮੈਂ ਆਉਣ ਲੱਗ ਪਿਆ। ਫਿਰ ਮੈਂ ਇੱਥੋਂ ਸਟਾਰਟ ਕੀਤਾ ਆਪਣਾ ਕੈਲੀਸਥੈਨਿਕ Workout, ਜਿੱਦਾਂ ਮਤਲਬ ਮੈਂ ਮਤਲਬ ਉਦੋਂ ਕੋਈ ਪੰਜਾਬ 'ਚ ਮੁੰਡਾ ਨਹੀਂ ਕਰਦਾ ਹੁੰਦਾ ਸੀ, ਸਭ ਤੋਂ ਪਹਿਲਾਂ ਮਤਲਬ ਲੈ ਕੇ ਆਇਆ ਮੈਂ ਉਸ ਚੀਜ਼ ਨੂੰ।
ਹੂੰ
ਅਤੇ ਬਾਅਦ 'ਚ ਕਰਦਾ ਰਿਹਾ, ਬਾਅਦ 'ਚ ਕੁਝ ਪ੍ਰੋਬਲਮਾਂ ਪੈ ਗਈਆਂ ਘਰ ਦੇ ਵਿੱਚ ਇੱਦਾਂ ਦੀਆਂ ਕਿ ਫਿਰ ਮੈਨੂੰ ਥੋੜ੍ਹਾ ਜਿਹਾ ਇਸ ਚੀਜ਼ ਤੋਂ ਵਿਛੜਨਾ ਪਿਆ।
ਘਰ ਦੇ ਹਾਲਾਤ ਕਿੱਦਾਂ ਦੇ ਆ ਜੇ ਉਹਦੇ ਨਾਲ ਮੈਨੇਜ ਕਿਵੇਂ ਕਰਦੇ ਹੋ? ਘਰ ਘਰ ਕਿਵੇਂ ਚੰਗਾ ਫਾਈਨੈਂਸ਼ੀਅਲੀ ਸਟਰੋਂਗ ਆ ਜਾਂ ਮਿਹਨਤ ਹਜੇ ਚੱਲ ਜਾ ਰਹੀ ਹੈ?
ਨਹੀਂ, ਘਰਦਿਆਂ ਨੇ ਚਲੋ ਕਿ ਸਿੱਖਣ ਨੂੰ ਮਿਲਿਆ ਮੈਨੂੰ ਬਹੁਤ ਕੁਝ, ਉਹਨਾਂ ਨੇ ਮੈਨੂੰ ਸਪੋਰਟ ਕੀਤੀ ਸੀ, ਮੈਨੂੰ ਚਲੋ ਬਾਹਰ ਬੂਹਰ ਘਲਾਇਆ ਉਹਨਾਂ ਨੇ, ਮੈਨੂੰ ਸਪੋਰਟ ਕੀਤੀ, ਠੀਕ ਹੈ ਜੀ। ਅਤੇ ਬਾਅਦ ਵਿੱਚ ਮੈਂ ਉੱਥੇ ਬਾਹਰ ਵੀ ਮਤਲਬ ਆਪਣਾ ਮਤਲਬ ਕਾਰੋਬਾਰ ਖੋਲ੍ਹ ਕੇ ਨਾਲ ਮੈਂ ਮਿਹਨਤ ਲਾਉਂਦਾ ਹੁੰਦਾ ਸੀ ਕਿ ਮੈਂ ਨਾਲ ਮੈਂ ਚਾਹ ਕੌਫੀ ਸਾਰਾ ਵੇਚ ਕੇ ਉੱਥੇ ਮਿਹਨਤ ਲਾਉਂਦਾ ਨਹੀਂ, ਲੇਕਿਨ ਉੱਥੇ ਅਰਬ ਕੰਟਰੀ ਦੇ ਵਿੱਚ ਥੋੜ੍ਹਾ ਜਿਹਾ ਮਿਹਨਤ ਲਾਉਣੀ ਔਖੀ ਹੋ ਜਾਂਦੀ, ਫਿਰ ਹੀ ਮੈਂ ਮਿਹਨਤ ਨਹੀਂ ਛੱਡੀ ਸੀ, ਕਿਉਂਕਿ ਮੇਰਾ ਇਹ ਮੋਟੀਵੇਸ਼ਨਲ ਹੀ ਮੈਂ ਦੱਸਣਾ ਸੀ ਕਿ ਮੈਂ ਇੰਨੇ ਹਾਲਾਤਾਂ ਵਿੱਚ ਵੀ ਇਹ ਚੀਜ਼ ਆ ਗਏ, ਮੈਂ ਛੱਡਣੀ ਨਹੀਂ ਇਹ ਚੀਜ਼, ਜੋ ਮਰਜ਼ੀ ਹੋ ਜੇ।
ਹੂੰ
ਕਿ ਉੱਥੇ ਵੀ ਮੈਂ ਮਿਹਨਤ ਲਾਉਂਦਾ ਰਿਹਾ ਸੀ। ਉੱਥੇ ਕੀ ਥੋੜ੍ਹਾ ਜਿਹਾ ਆਕਸੀਜਨ ਦਾ ਥੋੜ੍ਹਾ ਜਿਹਾ ਫਰਕ ਸੀ ਕਿ ਪੁਸ਼ਅਪ ਵਗੈਰਾ ਬਹੁਤ Workout ਘੱਟ ਹੁੰਦਾ ਸੀ, ਲੇਕਿਨ ਆਪਣੀ ਜਾਨ ਮੈਂ ਪੂਰੀ ਲਾ ਦਿੰਦਾ ਜਿੰਨੇ ਜੋਗਾ ਹੈਗਾ ਸੀ ਮੈਂ।
ਹੂੰ।
ਅਤੇ ਫਿਰ ਮੈਂ ਉੱਧਰ ਮਿਹਨਤ ਇੱਦਾਂ ਲਾਉਂਦਾ ਰਿਹਾ, ਨਾਲ ਨਾਲ ਮੈਂ ਆਪਣਾ ਬਿਜਨਸ ਕਰਦਾ ਰਿਹਾ, ਚਾਹ ਕੌਫੀ ਨਿੰਬੂ ਪਾਣੀ ਤੜਕੇ ਵੇਚਦਾ ਰਿਹਾ। ਅਤੇ ਫਿਰ ਮੈਂ ਸੋਚਿਆ ਕਿ ਯਾਰ ਮੈਂ ਕਿਹਾ ਕਿ ਯਾਰ ਜੇ ਮੈਂ ਇੱਧਰ ਕਰ ਸਕਦਾ ਵਾਂ, ਮੰਨ ਲਓ ਗਲਫ ਕੰਟਰੀ ਦੇ ਵਿੱਚ ਕਰ ਸਕਦਾ ਮੈਂ ਇੱਕ ਆਪਣਾ, ਕਿ ਯਾਰ ਮੈਨੂੰ ਪੰਜਾਬ 'ਚ ਕੀ ਹੋਇਆ, ਜੇ ਇਹੀ ਮਤਲਬ ਕਿ ਸ਼ਰਮ ਹੀ ਹੈ ਇੱਕ ਉੱਥੇ, ਕਿ ਉੱਥੇ ਕਿਉਂ ਨਹੀਂ ਹੁੰਦਾ ਇਹ ਕੰਮ। ਕਿ ਫਿਰ ਮੈਂ ਉੱਥੇ ਮਤਲਬ ਇੱਦਾਂ ਸੋਚਿਆ, ਬੜਾ ਚਿਰ ਮੈਂ ਰਾਤ ਦਿਨ ਇਹ ਚੀਜ਼ਾਂ ਸੋਚਦਾ ਰਿਹਾ ਕਿ ਫਿਰ ਮੈਂ ਡਿਸੀਜਨ ਲਿਆ ਆਪਣੇ ਮਨ ਤੋਂ ਕਿ ਫਿਰ ਮੈਂ ਇਹ ਪੰਜਾਬ ਵਾਪਸ ਜਾਵਾਂ, ਮੈਂ ਘਰ ਆ ਗਿਆ ਆ ਗਿਆ।
ਹੂੰ। ਵੀ ਪੰਜਾਬ ਵਾਪਸ ਜਾਵਾਂ।
ਫਿਰ ਮੈਂ ਘਰੇ ਆਪਣਾ ਸੋਚਿਆ ਕਿ ਮੈਂ ਫਿਰ ਆਪਣੀ ਗੱਡੀ ਪਾਈ ਫੂਡ ਵਾਲੀ, ਅਤੇ ਫਿਰ ਮੈਂ ਉਹਦੇ ਵਿੱਚ ਸ਼ੂਗਰ ਕੈਨ ਵਗੈਰਾ ਸਾਰਾ ਹੀ ਮਤਲਬ ਸਾਰਾ ਸਿਸ ਸਾਰਾ ਹੀ ਕੀਤਾ ਸ਼ੁਰੂ।
ਹੂੰ। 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 ਉਹ ਸ਼ੁਰੂ ਕੀਤਾ। ਓਕੇ।
ਅਤੇ ਉਹ ਤੋਂ ਮੇਰਾ ਥੋੜ੍ਹਾ ਬਹੁਤਾ ਸ਼ੁਰੂ ਤੋਂ ਨਹੀਂ ਮਤਲਬ ਸਟਾਰਟਿੰਗ ਨਹੀਂ ਸਹੀ ਚੱਲਿਆ ਸੀ। ਬਾਅਦ 'ਚ ਹੁਣ ਲੋਕ ਮੇਰੀ ਮਿਹਨਤ ਵੇਖ ਕੇ ਸਾਰਾ ਉੱਥੇ ਮਤਲਬ ਪੋਸਟਰ ਵਗੈਰਾ ਗੱਡੀ 'ਤੇ ਸਾਰੇ ਲੱਗੇ ਆ ਕਿ ਮਤਲਬ ਕਾਫੀ ਖੜ੍ਹਦੇ ਆ ਅਤੇ ਵਧੀਆ ਐਪਰੀਸ਼ੀਏਟ ਕਰਦੇ ਆ ਜਿੰਨੇ ਵੀ ਆ, ਕਿ ਉਹ ਕਹਿੰਦੇ ਕਿ ਚਲੋ ਪੰਜਾਬ ਦੇ ਵਿੱਚ ਮੈਂ ਫਿਰ ਉੱਥੇ ਆਪਣਾ ਕੰਮ ਖੋਲ੍ਹਿਆ ਅਤੇ ਬਹੁਤ ਵਧੀਆ ਚੱਲਦਾ ਕੰਮ ਵੀ, ਐਵੇਂ ਆਖੀਏ ਕਿ ਹੁਣ ਮੈਂ ਮਤਲਬ ਪੈਸੇ ਸਾਰੇ।
ਉਹ ਹੁਣ ਇੱਕ ਮਤਲਬ ਤੁਸੀਂ ਜੇ ਪੰਜਾਬੀ ਆਪਣੇ ਪੰਜਾਬ ਵਾਲੀ ਭਾਸ਼ਾ 'ਚ ਕਹੀਏ ਵੀ ਜੂਸ ਦੀ ਰੇਹੜੀ ਲਾਉਣ ਲੱਗ ਗਏ।
ਹਾਂ ਜੀ,
ਇਹ ਇਸ ਸਮੇਂ ਤੁਸੀਂ ਜੂਸ ਦਾ ਕੰਮ ਕਰਦੇ ਹੋ, ਜੂਸ ਬਣਾਉਂਦੇ ਆ ਜਿਹੜਾ ਔਰਗੈਨਿਕ ਵਧੀਆ ਤਰੀਕੇ ਨਾਲ ਬਣਾ ਕੇ ਉਹ ਉਹ ਕੰਮ ਕਰਦੇ ਹੋ, ਤੇ ਉਹ ਜੂਸ ਵਾਲੇ ਕੰਮ 'ਚੋਂ ਤੁਹਾਡਾ ਜਿਹੜਾ ਫਾਈਨੈਂਸ਼ੀਅਲੀ ਖਰਚਾ ਚੱਲ ਰਿਹਾ, ਜਿਹੜਾ ਆਪਣੀ ਡਾਈਟ ਲਈ ਕਰਦੇ ਹੋ ਜਾਂ ਐਕਸਰਸਾਈਜ਼ ਲਈ ਵਰਤਣਾ ਹੁੰਦਾ ਕੁਛ ਵੀ।
ਹਾਂਜੀ ਹਾਂਜੀ ਬਿਲਕੁਲ ਨਿਕਲਦਾ। ਹਾਂਜੀ ਹਾਂਜੀ ਹਾਂਜੀ। ਕਿ ਮੈਂ ਮਤਲਬ ਸੋਚਿਆ ਕਿ ਮੈਂ Fit ਰਵਾਂ, ਕੋਈ ਦੁਨੀਆ 'ਤੇ ਵੱਖਰਾ ਕਰਾਂ, ਅਤੇ ਇਹ ਮੈਂ ਕਰੂੰਗਾ।
ਹੂੰ। ਹੂੰ।
ਬਹੁਤ ਇਹ ਮੈਨੂੰ ਪੰਜ ਤੋਂ ਛੇ ਸਾਲ ਹੋ ਗਏ ਮਿਹਨਤ ਲਾਉਂਦਿਆਂ ਨੂੰ।
ਇਹ ਕਿੰਨੇ ਟਾਈਮ ਤੋਂ ਸਰੀਰ ਬਣਾਇਆ? ਛੇ ਸਾਲ ਹੋ ਗਏ ਮਿਹਨਤ ਲਾਉਂਦਿਆਂ ਨੂੰ।
ਹਾਂਜੀ ਹਾਂਜੀ, ਪੰਜ ਛੇ ਸਾਲ ਮਤਲਬ ਨੈਚੁਰਲ ਆ।
ਇੱਕ ਮੈਨੂੰ ਐ ਨਹੀਂ ਦੱਸਿਆ, ਇੰਸਪਾਇਰ ਕੀ ਤੋਂ ਹੋਏ ਸੀ ਤੁਸੀਂ? ਕਿਸੇ ਕੋਈ ਰੋਲ ਮਾਡਲ ਹੁੰਦਾ ਨਾ ਵੀ ਆਹ ਬੰਦੇ ਵਰਗਾ ਸਰੀਰ ਬਣਾਉਣਾ ਮੈਂ ਇਹੋ ਜਿਹੀ।
ਹਾਂਜੀ, ਉਹ ਇੱਥੋਂ ਆਪਣੀ ਕੰਟਰੀ ਦਾ ਨਹੀਂ ਆ, ਉਹ ਬ੍ਰਾਜ਼ੀਲ ਦਾ ਵਾ।
ਅੱਛਾ, ਕੌਣ ਹੈ?
ਉਹ ਮਤਲਬ ਕਾਫੀ ਵਧੀਆ, ਮਤਲਬ ਬਹੁਤ ਸੋਹਣਾ ਮੋਟੀਵੇਸ਼ਨਲ ਵੀ ਕਰਦਾ ਵਾ, ਅਤੇ ਉਹ ਮਤਲਬ ਪੰਫਰਟਸ ਉਹਦਾ ਨਾਮ ਆ ਕਿ ਬਹੁਤ ਵਧੀਆ ਵਾ।
ਹਾਂ।
ਉਹ ਉਹ ਬੰਦੇ ਤੋਂ ਮੈਂ ਸਿੱਖ ਕੇ ਅੱਜ ਇੱਥੋਂ ਤੱਕ ਪਹੁੰਚਿਆ। ਮੈਂ ਪੰਜਾਬ ਦੇ ਵਿੱਚ ਕਾਫੀ ਟਾਈਮ ਦਾ ਕੈਲੀਸਥੈਨਿਕ Workout ਕਰਦੇ ਹਾਂ, ਅਤੇ ਬਾਕੀ ਹਾਲਾਤ ਕੁਝ ਇੱਦਾਂ ਦੇ ਆ ਗਏ, ਫਿਰ ਇਹ ਚੀਜ਼ਾਂ ਥੋੜ੍ਹੀਆਂ ਰੋਕਣੀਆਂ ਪਈਆਂ।
ਹੂੰ।
ਪਰ ਅੱਜ ਮੈਂ ਆਪਣੇ ਮਤਲਬ ਦਮ ਨਾਲ ਕਹਿੰਦਾ ਕਿ ਮੈਂ ਚੀਜ਼ਾਂ ਫਿਰ ਫਿਰ ਵਾਪਸ ਲਿਆਂਦੀਆਂ ਵਾ, ਅਤੇ ਅੱਗੇ ਅੱਗੇ ਕਿ ਮੈਂ ਛੇਤੀ ਦਿਖਾਊਂਗਾ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਸੋਚੀਆਂ ਕੀ ਕਰਨਾ ਵਾ।
ਹੂੰ। ਸਮੇਂ ਨੇ ਹਰਾਇਆ ਸੀ ਕਦੇ?
ਬਹੁਤ ਵਾਰ, ਪਰ ਸਮੇਂ ਨੂੰ ਆਪਾਂ ਐਂ ਕਰਤਾ ਬੰਨੇ ਹੀ ਦੇ। ਬਹੁਤ ਜ਼ਿੰਦਗੀ ਨੇ ਮਤਲਬ ਕੀ ਦੱਸੀਏ ਤੁਹਾਨੂੰ ਕਿ ਜੇ ਦੁੱਖ ਤੇ ਬਹੁਤ ਜ਼ਿਆਦਾ ਹੀ ਆਏ ਨਾ ਜ਼ਿੰਦਗੀ ਦੇ ਵਿੱਚ, ਹੱਦ ਤੋਂ ਹੀ ਜ਼ਿਆਦਾ ਆਏ ਸੀ ਕਿ ਦਸਮ ਪਾਤਸ਼ਾਹ ਦੀ ਕਿਰਪਾ ਇੰਨੀ ਉਹਨਾਂ ਦੀਆਂ, ਜਦੋਂ ਮਤਲਬ ਕਹਾਣੀਆਂ ਵੇਖਦੇ ਸੀ ਨਾ ਕਿ ਗੁਰੂ ਗੁਰੂ ਨੂੰ ਮੰਨਣਾ ਇੱਕ ਇਹੀ ਹੁੰਦਾ ਵਾ ਕਿ ਹਿੰਮਤ ਨਾਲ ਲੜ, ਜੇ ਤੁਹਾਡੇ ਅੰਦਰ ਹਿੰਮਤ ਹੈ ਨਾ ਮਾੜੇ ਸਮੇਂ ਨਾਲ ਲੜ ਪਓ।
ਹੂੰ।
ਅਸਲ ਮੱਥੇ ਰਗੜਨ ਦਾ ਕੋਈ ਫਾਇਦਾ ਨਹੀਂ ਆਪਾਂ ਨੂੰ। ਜੇ ਆਪਾਂ ਮਾੜੇ ਸਮੇਂ ਨਾਲ ਲੜ ਪਏ ਨਾ, ਸਮਝੋ ਕਿ ਤੁਸੀਂ ਇਹ ਮਤਲਬ ਸਾਰਾ ਜਹਾਨ ਜਿੱਤ ਲਿਆ ਅਸਲ।
ਉਹ ਇੱਕ ਸ਼ੇਰ ਵੀ ਆ ਕਿ ਬੇਹਿੰਮਤੇ ਨੇ ਬਹਿ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਹਾਂ ਹਾਂ, ਪਾੜ ਕੇ ਸੀਨਾ ਪੱਥਰਾਂ ਦਾ। ਹਾਂ, ਗੱਲ।
ਅਜਿਹਾ ਬਣਨਾ ਚਾਹੁੰਦੇ ਸੀ?
ਹਾਂ, ਤੇ ਚਲੋ ਮੇਰੇ ਮੈਂ ਇੱਥੋਂ ਤੱਕ ਇੱਦਾਂ ਪਹੁੰਚਿਆ ਕਿ ਮੈਂ ਸੋਚਿਆ ਹੈ ਕਿ ਮੈਨੂੰ ਨਾ ਸਭ ਤੋਂ ਨਜ਼ਾਰਾ ਭਲਾ ਕੀ ਹੁੰਦਾ ਜਦੋਂ ਮੈਨੂੰ ਕੋਈ ਦੁੱਖ ਮਿਲੇ, ਮੇਰਾ ਸਭ ਤੋਂ ਵੱਡਾ ਸਕੂਨ ਉਹੀ ਹੈ।
ਅੱਛਾ, ਕਿਵੇਂ?
ਹਾਂ, ਕਿ ਮੈਨੂੰ ਦੁੱਖ ਮਿਲੇ, ਕਿ ਕੋਈ ਫੇਲੀਅਰ ਆਵੇ ਮੇਰੇ ਤੋਂ ਅੱਗੇ, ਕਿ ਮੈਂ ਉਹ ਚੀਜ਼ ਨੂੰ ਸਿੱਖਾਂ। ਲੋਕੀ ਮੰਗਦੇ ਸੁੱਖ, ਪਰ ਮੈਂ ਦੁੱਖ ਮੰਗਦਾ। ਅੱਜ ਵੀ ਇਹ ਚੀਜ਼ ਮੈਂ ਕਹਿ ਦਿੰਦਾ, ਮੈਂ ਅੱਜ ਵੀ, ਕਿਉਂਕਿ ਇਹ ਤੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਵਾ ਦੁੱਖ ਤੋਂ।
ਹੂੰ
ਤੇ ਮੈਨੂੰ ਇੰਨੇ ਫੇਲੀਅਰ ਮਿਲੇ ਆ, ਮੈਂ ਦਿਹਾੜੀ ਵੀ ਜਾਂਦਾ ਰਿਹਾ ਮਿਸਤਰੀਆਂ ਨਾਲ, ਮੈਂ ਉਹ ਵੀ ਦਿਹਾੜੀ ਵੀ, ਫਿਰ ਮੋਟਰਾਂ ਦਾ ਕੰਮ ਵੀ ਸਿੱਖਦਾ ਰਿਹਾ, ਮੈਂ ਕੋਰਟ 'ਚ ਵੀ ਲੱਗਾ ਰਿਹਾ, ਬਾਹਰ ਕਤਰ ਵੀ ਕੰਮ ਕੀਤਾ ਮੈਂ, ਫਿਰ ਆਪਣਾ ਇੱਥੇ ਆ ਕੇ ਖੋਲ੍ਹਿਆ, ਫਿਰ ਮਿਹਨਤ ਫਿਰ ਵੀ ਨਹੀਂ ਛੱਡੀ ਮੈਂ।
ਹੂੰ
ਇੰਨੇ ਮਤਲਬ ਫੇਲੀਅਰ ਆਏ ਨਾ ਲਾਈਫ ਦੇ ਵਿੱਚ ਕਿ ਹੁਣ ਥੋੜ੍ਹੀ ਜਿਹੀ ਆਸ ਹੈਗੀ ਆ ਕਿ ਮਤਲਬ ਬਣਾਂਗੇ ਕੁਛ ਨਾ ਕੁਛ ਜਲਦੀ ਅਤੇ ਵਧੀਆ ਸੋਚਾਂਗੇ ਕਿ ਇਹ ਚੀਜ਼ ਲੈ ਕੇ ਆਉਣੀ ਅੱਗੇ, ਕਿ ਪਿੰਡ ਵਾਲਿਆਂ ਨੂੰ ਵੀ ਤਾਂ ਚਲੋ ਠੀਕ ਹੈ ਪਤਾ ਲੱਗੇ, ਪੰਜਾਬ ਪੂਰੇ 'ਚ ਪਤਾ ਲੱਗੇ ਕਿ ਯਾਰ ਆਹ ਮੁੰਡੇ ਨੇ ਇੰਨੇ ਫੇਲੀਅਰ, ਮੈਂ ਕਦੇ ਸੋਚਿਆ ਸੀ ਕਿ ਮੈਂ ਆਪਣੀ ਕਿਤਾਬ ਵੀ ਬਣਾਊਂਗਾ।
ਹੂੰ
ਮੇਰੀ ਇੱਥੋਂ ਤੱਕ ਸੋਚ ਸੀ ਕਿ ਮੇਰੇ ਇੰਨੀ ਮੈਂ ਆਪਣੀ ਸਟਰਗਲ ਝੱਲੀ, ਆਪਣੀ ਕਿਤਾਬ ਲਿਖਣੀ ਆ, ਇਹ ਜੀ ਸੋਚੀ।
ਕਿਤਾਬ ਲਿਖਣੀ ਆਪਣੇ ਆਪ ਤੇ। ਠੀਕ ਹੈ।
ਅਤੇ ਕਿ ਮੈਂ ਸੋਚਿਆ ਕਿ ਜੇ ਬੰਦਾ ਕਰਨ ਨੂੰ ਕੋਈ ਵੀ ਬੰਦਾ ਨਾ ਮਾੜੇ ਤੋਂ ਮਾੜਾ ਉਹ ਤਗੜਾ ਵੀ ਬਣ ਸਕਦਾ ਵਾ, ਜੇ ਉਹਦੇ ਅੰਦਰ will power ਹੋਵੇ।
ਹੂੰ
ਤੇ ਆ ਮਿਲਖਾ ਸਿੰਘ, ਹਰੀ ਸਿੰਘ ਨਲੂਆ, ਇਹ ਜਿੰਨੇ ਹੀ ਊਧਮ ਸਿੰਘ, ਇਹਨਾਂ ਅੰਦਰ will power ਹੀ।
ਕਦੇ ਕਦੇ ਐ ਆਇਆ ਵੀ ਸੁਪਨੇ ਬਹੁਤ ਆ, ਵੱਡੇ ਵੱਡੇ ਸੁਪਨੇ ਲਏ ਆ, ਤੇ ਜਿਹੜੀ ਘਰ ਦੀ ਗਰੀਬੀ ਆ ਉਹ ਦਬਾਉਣ ਦੀ ਕੋਸ਼ਿਸ਼ ਕਰਦੀ ਹੋਵੇ?
ਹਾਂਜੀ, ਦਬਾਉਂਦੀ ਸੀ, ਪਰ ਦੱਬਿਆ ਮੈਂ ਦ- ਦੱਬਣ ਵਾਲਿਆਂ 'ਚ ਨਹੀਂ ਹੀ ਸੀ ਕਿ ਚਲੋ ਪਰਮਾਤਮਾ ਨੇ, ਮੈਂ ਡਰ ਕੇ ਕਹਿੰਦਾ ਇਹ ਚੀਜ਼ ਕਿ ਬਹੁਤ ਹਿੰਮਤ ਦਿੱਤੀ।
ਹੂੰ
ਮੈਂ ਉਹੀ ਨਾ ਮੈਂ ਤੁਹਾਨੂੰ ਦੱਸਣ ਦਾ ਕਿ ਮੈਂ ਹਿੰਮਤ ਮੰਗਦਾ ਸੀ ਕਿ ਆਹ ਚੀਜ਼ ਮੇਰੇ ਸਾਹਮਣੇ ਆਉਣੀ ਹੈ ਕਿ ਪਰਮਾਤਮਾ ਇਹਦਾ ਸਾਹਮਣਾ ਕਰਨ ਨੂੰ ਤੂੰ ਹੀ ਆ ਸਭ ਕੁਝ। ਅਤੇ ਫਿਰ ਮੈਂ ਉਹ ਚੀਜ਼ ਦਾ ਸਾਹਮਣਾ ਕੀਤਾ ਅਤੇ ਅੱਜ ਮੈਂ ਮਤਲਬ ਵਧੀਆ ਆਪਣਾ ਖੜ੍ਹਾ ਉੱਥੇ, ਮਤਲਬ ਕੰਮ ਕਰਦਾ, ਨਾਲ ਮੈਂ ਆਪਣਾ ਡਾਈਟ ਵਧੀਆ ਖਰਚਾ, ਮੇਰੇ ਗੱਡੀ ਦੇ ਪੈਸੇ ਵੀ ਚਲੋ ਪਰਮਾਤਮਾ ਦੀ ਮਿਹਰ ਨਾਲ ਛੇਤੀ ਲਾਹ ਦੇਣੇ।
ਹੂੰ ਜਿਹੜਾ ਜੂਸ ਵਾਲਾ ਕੰਮ ਕੀਤਾ ਉਹ ਲੋਨ ਲੂਨ ਲੈ ਕੇ ਕੀਤਾ ਜਾਂ ਫਾਈਨੈਂਸ਼ਲੀ ਹੋ ਗਿਆ ਸੀ?
ਨਹੀਂ, ਉਹ ਪਿੰਡ 'ਚ ਬੰਦਾ ਸੀ, ਮੈਂ ਉਹਨਾਂ ਦੇ ਲਏ ਪੈਸੇ।
ਉਧਾਰੇ ਫੜ ਕੇ?
ਹਾਂ, ਉਧਾਰੇ ਫੜੇ, ਚਲੋ ਉਹਨਾਂ ਨੇ ਮਤਲਬ ਵਿਆਜ ਲਾਇਆ ਸੀ, ਉਹ ਆਪਾਂ ਸਾਰਾ ਹੀ ਦੇ ਦੂਗੇ।
ਹੂੰ
ਚਲੋ ਉਹਨਾਂ ਦਾ ਫਿਰ ਧੰਨਵਾਦ ਕਰਦਾ ਕਿ ਚਲੋ ਜਿਨ੍ਹਾਂ ਨੇ ਕੰਮ ਮਤਲਬ ਜਿਨ੍ਹਾਂ ਨੇ ਹਾਂ, ਕੋਈ ਨੇ ਹੈਲਪ ਨਹੀਂ ਕੀਤੀ।
ਹੈਲਪ ਕੀਤੀ ਵੀ ਚੱਲ। ਹਾਂ।
ਮੇਰੇ ਯਾਰਾਂ ਦੋਸਤਾਂ ਨੇ ਚਲੋ ਥੋੜ੍ਹੀ ਬਹੁਤੀ ਜਿੰਨੇ ਜੋਗੇ ਹੈਗੇ ਸੀ ਉਹ ਕਰਦੇ ਸੀ, ਲੇਕਿਨ ਜਿੱਥੋਂ ਤੱਕ ਉਹ ਬਣੇ ਸੀ ਨਾ ਮਤਲਬ ਉੱਥੋਂ ਤੱਕ ਉਹਨਾਂ ਨੇ ਹੈਲਪ ਨਹੀਂ ਕੀਤੀ। ਫਿਰ ਵੀ ਉਹਨਾਂ ਦਾ ਧੰਨਵਾਦ ਆ, ਥੋੜ੍ਹੇ ਵੀ ਮੇਰੇ ਲਈ ਜ਼ਿਆਦੇ ਆ ਕਿ ਹਾਂ ਪਿਆਰ ਦਿੱਤਾ ਇਹਨਾਂ ਅਗਲਿਆਂ ਨੇ, ਇੰਨਾ ਹੀ ਬਹੁਤ ਆ ਕਿ ਚਲੋ ਜੇ ਆਖੀਏ ਕਿ ਮਤਲਬ ਬਾਂਹ 'ਚ ਉਹ ਆਪਾਂ ਆਪਣੇ ਮਤਲਬ ਅੱਜ ਵੀ ਕਹਿੰਦੇ ਆਪਾਂ ਦਮ ਆਪਣੇ 'ਤੇ ਖੜ੍ਹੇ ਆ।
ਹੂੰ ਬਿਲਕੁਲ, ਜ਼ਰੂਰਤ ਵੇਲੇ ਤਾਂ ਪਾਈ ਪਾਈ। ਕਦੇ ਘਰੋਂ ਨਹੀਂ ਆਏ ਹੋਇਆ ਵੀ ਸੁੱਖ ਆਪਣੇ ਘਰ ਦੇ ਹਾਲਾਤ ਉਹੋ ਜਿਹੇ ਆ, ਯਾਰ ਤੂੰ ਕਿੱਧਰ ਚੱਕਰਾਂ 'ਚ ਫਿਰਦਾ ਕੋਈ?
ਬੜਿਆਂ ਘਰ ਦੇ ਅੱਜ ਮੇਰੇ ਸੱਚ ਦੱਸਾਂ ਨਾ, ਘਰ ਦੇ ਮੇਰੇ ਅੱਜ ਵੀ ਕਹਿੰਦੇ ਆ ਕਿ ਇਹ ਮਤਲਬ ਤੂੰ ਨਾ ਕਰ ਇਹ ਸਭ ਕੁਛ, ਤੂੰ ਆਪਣਾ ਕੰਮ ਕਾਰ ਕਰ। ਮੈਨੂੰ ਤਾਂ ਇਹ ਵੀ ਕੰਮ ਨਹੀਂ ਖੋਲ੍ਹਣ ਦਿੰਦੇ ਕਿ ਤੂੰ ਬਾਹਰੋਂ ਆ ਕੇ ਇੱਦਾਂ ਅਤੇ ਹਾਂ, ਜੂਸ ਦੀ ਰੇਹੜੀ ਲਾਉਂਦਾ ਵਾਂ ਅਤੇ ਇਹ ਸਭ ਕੁਝ ਕੀਤਾ।
ਜੂਸ ਦੀ ਰੇਹੜੀ ਲਾਉਣਾ ਹੈ। ਹੂੰ।
ਅਤੇ ਮੈਂ ਬੜਾ ਹੁੰਦਾ ਸੀ ਹੋਰ ਕਿੱਦਾਂ ਉੱਥੋਂ ਕਿ ਯਾਰ ਸਾਰੇ ਮੁੰਡੇ ਬਾਹਰ ਚਲ ਗਏ ਵੱਡੀਆਂ ਵੱਡੀਆਂ ਕੰਟਰੀਆਂ ਦੇ ਵਿੱਚ, ਮੈਂ ਇੱਕ ਇੱਥੇ। ਪਰ ਜਦੋਂ ਮੈਂ ਅੱਜ ਸੱਚ ਪੁੱਛੋ ਨਾ, ਅੱਜ ਇੰਨਾ ਸਕੂਨ ਆ ਨਾ ਕਿ ਜਦੋਂ ਮੈਂ ਲੜਿਆ ਹੈ ਜ਼ਿੰਦਗੀ ਨਾਲ, ਪਤਾ ਲੱਗਾ ਕਿ ਨਹੀਂ ਯਾਰ, ਇੱਥੇ ਬੰਦਾ ਜੇ ਜਿਹੜਾ ਇੱਥੇ ਸਵਾਦ ਹੈ ਨਾ ਕਰਨ ਦਾ, ਉਹ ਕਦੇ ਨਹੀਂ ਹੈਗਾ ਇੱਥੇ ਪੰਜਾਬ 'ਚ।
ਹੂੰ। ਘਰ ਘਰ ਘਰਦਿਆਂ ਨੂੰ ਕਿਵੇਂ ਸਹਿਮਤ ਕਰ ਕੀਤਾ ਫਿਰ ਨਾਲ ਵੀ ਮੈਂ ਕਰ ਸਕਦਾ, ਮੈਂ ਕਰੂੰਗਾ?
ਇਹ ਪਤਾ ਨਹੀਂ ਜਾਂ ਸ਼ੁਰੂ ਤੋਂ ਹੀ ਮਤਲਬ ਲੜਦਾ ਆਇਆ ਜ਼ਿੰਦਗੀ ਨਾਲ ਕਿ ਤਦ ਕਰਕੇ ਇਸ ਹਿਸਾਬ ਨਾਲ ਮਤਲਬ ਅੰਦਰ ਕੌਨਫੀਡੈਂਸ ਸੀ ਇਹ ਕਿ ਉਹ ਚੀਜ਼ ਮੈਂ ਮਤਲਬ ਸੋਚਿਆ ਕਿ ਨਹੀਂ ਯਾਰ, ਜੇ ਮੈਂ ਜਿੱਥੇ ਇੰਨੇ ਫੇਲੀਅਰ ਝੱਲ ਲਏ, ਉੱਥੇ ਆਹ ਕੀ ਚੀਜ਼ਾਂ ਵਾ, ਨੋਰਮਲ ਗੱਲਾਂ ਮੇਰੇ ਲਈ।
ਹੂੰ। ਹੂੰ। ਤੁਹਾਡੇ ਤੋਂ ਇਲਾਵਾ ਕੋਈ ਕਮਾਈ ਦਾ ਸਾਧਨ ਹੈਗਾ ਘਰ 'ਚ?
ਮੇਰੇ ਤੋਂ ਇਲਾਵਾ ਮੇਰੇ ਭਰਾ ਬਾਹਰ ਆ, ਇੱਕ ਕਤਰ ਆ, ਇੱਕ ਇੱਕ ਇੱਥੇ ਮਤਲਬ ਲੱਗਾ ਆਪਣੇ ਫੈਕਟਰੀ 'ਚ ਕੰਮ ਕਰਦਾ।
ਅੱਛਾ। ਠੀਕ ਹੈ, ਵੱਡੇ ਆ ਜਾਂ ਛੋਟੇ ਆ?
ਹਾਂਜੀ ਹਾਂਜੀ, ਦੋਵੇਂ ਵੱਡੇ ਆ।
ਵੱਡਾ ਭਰਾ? ਤੁਸੀਂ ਛੋਟੇ ਹੋ।
ਹਾਂਜੀ, ਮਤਲਬ ਵਧੀਆ ਉਹ ਵੀ, ਮਤਲਬ ਠੀਕ ਆ, ਵਧੀਆ ਵੀ ਆਪਣੀ ਜਗ੍ਹਾ ਸਹੀ ਵੀ ਕਿ ਮਿਹਨਤ ਕਰਦੇ ਆ, ਠੀਕ ਆ ਉਹ ਵੀ।
ਠੀਕ ਹੈ। ਹੂੰ। ਠੀਕ ਹੈ।
ਹਾਂਜੀ
ਹੋਰ ਹੋਰ ਸੁਪਨਾ ਕੀ ਹੈ? ਇੱਕ ਤਾਂ ਤੁਸੀਂ ਕਿਤਾਬ ਲਿਖਣੀ ਹੈ ਆਪਣੇ ਆਪ ਤੇ, ਅਜਿਹਾ ਬਣਾਉਣਾ।
ਹਾਂਜੀ।
ਫਿਰ ਹੋਰ ਹੁੰਦਾ ਨਾ ਕਿ ਮੈਂ ਇੱਦਾਂ ਉਹ ਉਹ ਬੰਦੇ ਵਰਗਾ ਬਣਨਾ, ਮੈਂ ਇੰਨਾ ਮੁਕਾਮ ਹਾਸਲ ਕਰਨਾ, ਕਦੇ ਉਹ ਹੋਰ ਸੁਪਨਾ ਕੀ ਹੈ?
ਸੁਪਨਾ ਮੇਰਾ ਇਹੀ ਹੈ ਮੇਨ ਕਿ ਮੈਂ ਮਤਲਬ ਜ਼ਿੰਦਗੀ ਨਾਲ ਲੜ ਕੇ ਨਾ ਕਿ ਕੁਛ ਜਿੱਤ ਕੇ ਦਿਖਾਉਣਾ ਵਾ, ਕਿ ਮਤਲਬ ਕਿ ਮਤਲਬ ਆਪਣੀ ਫੁਰਤੀ ਦਿਖਾਉਣੀ ਸਰੀਰ ਦੇ ਅੰਦਰ ਕਿ ਮੇਰੇ ਅੰਦਰ ਇੰਨਾ ਵਾ। ਮੈਨੂੰ ਉਮਰ ਮੈਟਰ ਨਹੀਂ ਕਰਦੀ।
ਹੂੰ।
ਕਈ ਲੋਕ ਕਹਿ ਦਿੰਦੇ ਆ ਕਿ ਤੇਰੀ ਉਮਰ ਛੱਬੀ ਸਤਾਈ ਸਾਲ ਹੋ ਗਈ ਆ, ਕਿ ਤੂੰ ਹੁਣ ਮਤਲਬ ਤੇਰੀ ਵਿਆਹ ਵਾਲੀ ਉਮਰ ਹੋ ਗਈ ਆ। ਮੈਂ ਮੈਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਉਮਰ ਮੈਟਰ ਨਹੀਂ ਕਰਦੀ, ਸਿਹਤ ਫਿੱਟ ਰੱਖਾਂਗੇ, ਅੱਗੇ ਵਧਾਂਗੇ।
ਹੂੰ।
ਇਹ ਜਿਹੜੀ Fitness ਹੈ ਨਾ, ਇਹ ਬਹੁਤ ਮੈਨੂੰ ਮਤਲਬ ਆਈਡੀਆ ਦਿੰਦੀ ਹੈ ਇਹ ਚੀਜ਼। ਜਦੋਂ ਮੈਂ ਜਦੋਂ ਨਹੀਂ ਨਾ ਕਰਦਾ, ਕੁਛ ਵੀ ਨਹੀਂ ਹੁੰਦਾ ਮਨ 'ਚ।
ਕਈ ਕਈ ਬੰਦੇ ਜਿਹੜੇ ਸਰੀਰ ਬਣਾਉਂਦੇ ਆ, ਉਹ ਉੱਧਰ ਜਾਂਦੇ ਆ ਵੀ ਯਾਰ ਮਾਡਲਿੰਗ 'ਚ ਵੜਾਂਗੇ, ਫਿਲਮਾਂ ਕਰਾਂਗੇ, ਗਾਣੇ ਕਰਾਂਗੇ, ਉੱਦਾਂ ਦਾ ਵੀ ਕੁਝ ਆਇਆ ਮਨ 'ਚ ਕਦੇ?
ਨਾ ਨਾ, ਮੈਂ ਸੋਚਿਆ ਕਿ ਮੈਂ ਕੈਲੀਸਥੈਨਿਕ Workout ਕਰੂੰਗਾ ਕਿ ਇਹਦੇ ਵਿੱਚ ਮਤਲਬ ਮਤਲਬ ਥੋੜ੍ਹਾ ਹਾਲੀਵੁੱਡ ਸਟਾਈਲ ਜੇ ਮਤਲਬ ਤਰ੍ਹਾਂ ਮੈਂ ਜਿੱਦਾਂ ਮੇਰਾ ਗੁਰੂ ਦੱਸਿਆ ਤੁਹਾਨੂੰ ਮੈਂ ਕਿ ਬ੍ਰਾਜ਼ੀਲ ਦਾ ਵਾ, ਕਿ ਸੇਮ ਉਹ ਆਪਣੀ ਭਾਸ਼ਾ 'ਚ ਮੋਟੀਵੇਸ਼ਨਲ ਕਰਦਾ, ਮੈਂ ਆਪਣੀ ਪੰਜਾਬੀ ਦੇ ਵਿੱਚ ਮੋਟੀਵੇਸ਼ਨਲ।
ਹਾਂ। ਹੂੰ ਹੂੰ ਹੂੰ।
ਇਹ ਜਿੰਨੇ ਹਾਲਾਤ ਆ, ਇਹ ਛੇਤੀ ਕੈਮਰੇ ਅੱਗੇ ਲੈ ਕੇ ਆਊਂਗਾ।
ਮੋਟੀਵੇਸ਼ਨਲ ਸਪੀਕਰ ਬਣਨਾ।
ਹਾਂ, ਇਹ ਸੋਚਿਆ ਮੈਂ ਕਿ ਮੋਟੀਵੇਸ਼ਨਲ।
ਓਕੇ। ਤੇ ਜਿਹੜੀ ਆ ਆਹ ਸਰੀਰ ਬਣਾ ਰਹੇ ਹੋ ਤੁਸੀਂ, ਇਹਦੇ 'ਚ ਕਦੇ ਸਪਲੀਮੈਂਟ ਜਾਂ ਕੋਈ ਸਟੀ ਸਟੀਰੋਇਡ ਵਰਤਦੇ ਆ, ਉੱਦਾਂ ਦਾ ਕੋਈ ਯੂਜ਼ ਕੀਤਾ ਕਦੇ?
ਹਾਂਜੀ। ਜ਼ਿੰਦਗੀ 'ਚ ਨਹੀਂ। ਸੱਚ ਪੁੱਛੋ ਤਾਂ ਮੈਨੂੰ ਪੀਨਟ ਬਟਰ ਤੋਂ ਵੀ ਡਰ ਲੱਗਦਾ ਕਿ ਉਹਦੇ ਵਿੱਚ ਨਾ ਕੁਛ ਪਿਆ ਹੋਵੇ।
ਉਹ ਵੀ ਨਹੀਂ ਵਰਤਦੇ?
ਮੈਂ ਨਾ ਜ਼ਿੰਦਗੀ 'ਚ ਨਹੀਂ ਖਾਧਾ।
ਕੀ ਖਾਂਦੇ ਹੋ?
ਮੈਂ ਦਲੀਆ ਖਾਂਦਾ ਵਾਂ, ਉਹਦੇ ਵਿੱਚ ਆਲ ਡਰਾਈ ਫਰੂਟ ਪਾਉਂਦਾ ਵਾਂ ਕਿ ਚਲੋ ਉਹ ਹੋਰ ਵੀ ਵਾਹਵਾ ਕਾਫੀ ਸਮਾਨ ਪਾਉਂਦਾ ਵਾਂ, ਲੇਕਿਨ ਜੋ ਵੀ ਪਾਉਂਦਾ ਮੈਂ ਨੈਚੁਰਲ ਪਾਉਂਦਾ ਵਾਂ।
ਹੂੰ।
ਉਹ ਚੀਜ਼ ਮੈਂ ਤੁਹਾਨੂੰ ਇਹ ਤਦ ਨਹੀਂ ਦੱਸ ਸਕਦਾ ਕਿਉਂਕਿ ਮੈਂ ਕੁਝ ਤਾਂ ਪਹਿਲਾਂ ਲੋਕ ਮਤਲਬ ਲੋਕਾਂ ਨੂੰ ਬਣ ਕੇ ਦਿਖਾਊਂਗਾ, ਫਿਰ ਉਹ ਚੀਜ਼ ਅੱਗੇ ਲੈ ਕੇ ਆਊਂਗਾ।
ਅੱਛਾ। ਤੇ ਲੋਕ ਤਾਂ ਕਹਿੰਦੇ ਬਾਈ Gym ਦੂਸਰੇ ਇਹ ਜਿਹੜਾ ਸਰੀਰ ਬਣਾਉਣਾ ਬਹੁਤ ਕੋਸਟ ਚਾਹੀਦੀ ਆ, ਪੈਸਾ ਚਾਹੀਦਾ, ਸਪਲੀਮੈਂਟ ਚਾਹੀਦੇ ਆ, ਫਿਰ ਫਿਰ ਜਾ ਕੇ ਸਰੀਰ ਬਣਦਾ।
ਨਹੀਂ, ਉਹ ਤਾਂ ਚਲੋ ਸੋਚ ਹੈ ਨਾ, ਉਹਨਾਂ ਦੇ ਪੇਸ਼ੈਂਸ ਹੋਵੇ ਨਾ ਥੋੜ੍ਹੀ ਜਿਹੀ ਕਿ ਹਾਂ ਮੈਂ ਕਰ ਸਕਦਾ ਵਾਂ, ਤੇ ਕੁਛ ਵੀ ਔਖਾ ਨਹੀਂ ਹੈਗਾ।
ਹੂੰ।
ਇਹ ਤਾਂ ਗ੍ਰੰਥ ਸਾਹਿਬ 'ਚ ਹੀ ਲਿਖੀਆਂ ਗੱਲਾਂ ਨਾ ਕਿ ਬੰਦਾ ਜੇ ਬੰਦੇ ਨੂੰ ਪਤਾ ਨਾ ਕਿ ਹਾਂ ਮੈਂ ਯਾਰ ਹਰ ਇੱਕ ਹਰ ਇੱਕ ਗੋਡ ਗਿਫਟ ਮਿਲਿਆ ਹਰ ਇੱਕ ਬੰਦੇ ਨੂੰ ਕਿ ਮੈਂ ਆਹ ਚੀਜ਼ ਕਰਨੀ ਆ, ਤੇ ਉਹਦੇ ਲਈ ਸਿਰਫ ਨੋਰਮਲ ਗੱਲ ਹੈ ਕਿ ਉਹਦੇ ਲਈ ਚਾਹੀਦੀ ਹਿੰਮਤ, ਉਹ ਬੰਦਾ ਆਟੋਮੈਟਿਕ ਹੀ ਅੱਗੇ ਵਧੂਗਾ।
ਹੂੰ। ਹੂੰ
ਹੁਣ ਜਦੋਂ ਆਪਾਂ ਢੇਰੀ ਢਾਹ ਕੇ ਘਰੇ ਬਹਿ ਜਾਂਗੇ ਕਿ ਨਹੀਂ ਯਾਰ ਛੱਡ ਖੜਾ, ਆਪਣਾ ਦਿਮਾਗ ਇੰਨਾ ਨੈਗੇਟਿਵ ਹੋ ਗਿਆ, ਆਪਾਂ ਨੂੰ ਕੰਮ ਵੀ ਨਹੀਂ ਮਿਲਣਾ, ਕੁਛ ਵੀ ਨਹੀਂ ਮਿਲਣਾ, ਕਿ ਉਹ ਸਮਾਂ ਹੀ ਉੱਦਾਂ ਦਾ ਹੋਇਆ ਨਾ, ਉਹ ਬੰਦੇ ਦਾ ਮਨ, ਉਹਦਾ ਵੈਦਰ ਵੇਖਣਾ ਚੱਲਣਾ, ਸਾਰਾ ਚੀਜ਼ਾਂ ਹੀ ਉਹਦੀਆਂ ਉੱਦਾਂ ਦੀਆਂ ਹੋਣੀਆਂ ਵਾ ਕਿ ਇਹ ਸਭ ਕੁਝ ਹਾਰੇ ਹਾਰੇ ਜੇ।
ਹੂੰ
ਜਦੋਂ ਬੰਦੇ ਨੇ ਆਪਣੇ ਆਪ ਨੂੰ ਪਛਾਣਿਆ ਨਾ, ਫੇਰ ਬੰਦੇ ਨੂੰ ਪਤਾ ਲੱਗਣਾ ਕਿ ਹਾਂ ਮੈਂ ਇਹ ਦੁਨੀਆ 'ਤੇ ਮਤਲਬ ਹੈਗਾ ਵਾਂ, ਕੁਛ ਵਧੀਆ ਕਰ ਸਕਦਾ। ਜਦੋਂ ਬੰਦੇ ਨੇ ਸੋਚ ਹੀ ਲਿਆ ਕਿ ਨਹੀਂ ਯਾਰ ਅੱਜ ਨਹੀਂ ਹੋਣਾ, ਕੱਲ੍ਹ ਕਰ ਲਾਂਗੇ, ਇਹ ਚੀਜ਼ ਮੇਰੇ ਅੰਦਰ ਨਹੀਂ ਹੈਗੀ।
ਹੂੰ ਓਕੇ।
ਮੈਂ ਮਤਲਬ ਜਿਹੜਾ ਕਰਦਾ, ਮੈਂ ਇੱਕ ਦਿਨ ਆਪਣਾ ਰਿਕਾਰਡ ਬਣਾਇਆ ਮੈਂ ਬਿਨਾਂ ਪ੍ਰੈਕਟਿਸ ਤੋਂ, ਸਿਰਫ ਮੈਂ ਸੱਤ ਅੱਠ ਦਿਨ ਭੱਜਿਆ ਸੀ ਕਿ ਲਾ ਲਓ ਇੱਥੇ ਲਾਗੇ ਪਿੰਡ ਨੌਸ਼ਹਿਰਾ ਚਾਰ ਪੰਜ ਕਿਲੋਮੀਟਰ। ਫਿਰ ਮੈਂ ਸੋਚਿਆ ਕਿ ਮੈਂ ਹਰੀਕੇ ਤੱਕ ਜਾਣਾ ਵਾ, ਹਰ ਹਰੀਕੇ ਪੱਤਣ, ਹਾਂਜੀ, ਉੱਥੋਂ ਤੱਕ ਕਿ ਮੈਂ ਲਾ ਲਓ ਹਿਸਾਬ ਕਿ ਉੱਥੇ ਮੈਂ ਗਿਆ ਸੀ ਦੋ ਘੰਟੇ ਦੇ ਵਿੱਚ ਪੂਰੇ ਪਹੁੰਚ ਗਿਆ, ਦੋ ਘੰਟੇ ਦੋ ਦੋ ਕੁ ਤਿੰਨ ਮਿੰਟ ਉੱਤੇ ਹੀ ਮੈਂ ਮਤਲਬ ਟਾਈਮ ਲਾ ਕੇ ਗਿਆ ਸੀ।
ਹਰੀਕੇ ਪੱਤਨ।
ਕਿ ਮੈਂ ਸੋਚਿਆ ਕਿ ਮੈਂ ਪਹੁੰਚਣਾ, ਉਹ ਵੀ ਕੰਟੀਨਿਊ ਰੁਕਿਆ ਨਹੀਂ ਮੈਂ ਕਦੇ ਵੀ, ਬਿਨਾਂ ਰੁਕੇ ਮੈਂ ਉੱਥੋਂ ਤੱਕ ਪਹੁੰਚਿਆ।
ਲਗਾਤਾਰ। ਠੀਕ ਹੈ।
ਕਿ ਮੈਂ ਸੋਚਿਆ ਕਿ ਮੇਰਾ ਉੱਥੇ ਮਤਲਬ ਵਧੀਆ ਲੱਗਦਾ ਮੈਨੂੰ ਕਿ ਉੱਥੇ ਦਰਿਆ ਇੱਦਾਂ ਜੰਗਲ ਜੁੰਗਲ, ਕਿ ਇਹ ਚੀਜ਼ ਮੈਂ ਭੱਜ ਕੇ ਮਤਲਬ ਫੀਲ ਕਰਾਂ ਕਿ ਹਾਂ ਮੈਂ ਹੈਗਾ ਵਾਂ, ਕਿ ਮੈਂ ਜਾ ਸਕਦਾ ਇੱਥੋਂ ਤੱਕ। ਮੈਨੂੰ ਕੁਦਰਤ ਨਾਲ ਵਾਹ ਪਿਆਰ
ਪ੍ਰੈਕਟਿਸ ਪ੍ਰੈਕਟਿਸ ਦੌਰਾਨ ਕਦੇ ਸਰੀਰ ਡੈਮੇਜ ਹੋਇਆ, ਕਦੇ ਪਰੇਸ਼ਾਨੀ ਆਈ ਹੈ?
ਜ਼ਿੰਦਗੀ ਵਿੱਚ ਨਹੀਂ ਆਈ। ਹਾਂ ਮੈਂ ਬੈਕ ਫਲਿੱਪ ਸਿੱਖਦਾ ਸੀ ਉਦੋਂ, ਮੇਰੇ ਥੋੜ੍ਹਾ ਜਿਹਾ ਬੋਨ 'ਚ ਮਤਲਬ ਆਈ, ਪਰ ਹੋਇਆ ਕੁਛ ਨਹੀਂ, ਬੜੀ ਜ਼ੋਰ ਜ਼ੋਰ ਦੀ ਡਿੱਗਦਾ
ਦਿੱਕਤ ਆਈ। ਜਿਵੇਂ ਤੁਹਾਡੇ ਟਾਇਰ ਰੱਖੇ ਵੀ ਆ, ਉਹ ਤਕਰੀਬਨ ਮੈਨੂੰ ਲੱਗਦਾ ਪੰਜਾਹ ਕਿੱਲੋ ਦਾ ਹੋਵੇਗਾ ਇੱਕ, ਦੋ ਸੌ ਕਿੱਲੋ ਦਾ ਵਜ਼ਨ ਬਣ ਜਾਂਦਾ।
ਹੋਏਗਾ ਬਣ ਜਾਂਦਾ ਜੀ।
ਉਹਨੂੰ ਫਿਰ ਚੱਕਣ 'ਚ ਟ੍ਰੇਨਿੰਗ ਲਈ ਕਿਸੇ ਤੋਂ ਜਾਂ ਆਹ ਸਾਰੇ ਸਰੀਰ ਲਈ ਟ੍ਰੇਨਰ ਤਾਂ ਕੋਈ ਹੋਵੇਗਾ ਹਾਇਰ ਕੀਤਾ ਜਾਂ ਕੋਈ
ਸੱਚ ਇਹ ਵੀ ਦੱਸਣਾ ਮੈਂ ਤੁਹਾਨੂੰ, ਟ੍ਰੇਨਰ ਤਾਂ ਹੈਗਾ ਹੀ ਨਹੀਂ ਮੇਰਾ ਕੋਈ
ਟ੍ਰੇਨਰ ਹੈ ਨਹੀਂ?
ਇੱਕ ਪਰਸੈਂਟ, ਮੈਂ ਨਾ ਕੋਈ ਸੋਚਿਆ ਹੀ ਨਹੀਂ। ਮੈਂ ਸਿਰਫ ਉਹ ਬ੍ਰਾਜ਼ੀਲ ਦਾ ਬੰਦਾ ਵਾ, ਉਹਦੇ ਵੱਲ ਵੇਖ ਕੇ ਮੈਂ ਕਰਦਾ। ਉਹਨਾਂ ਨੇ ਮਤਲਬ ਵੀਡੀਓ ਵੇਖ ਕੇ ਕਰਦਾ, ਮੈਨੂੰ ਪ੍ਰੈਕਟੀਕਲੀ ਕਿਸੇ ਨੇ ਨਹੀਂ ਦੱਸਿਆ ਕਿ ਤੂੰ ਆਹ ਕਰ, ਕਿੱਦਾਂ ਕਰ, ਕਿੱਦਾਂ।
ਉਹ ਉਹਦੀਆਂ ਹੀ ਫਿਰ ਵੀਡੀਓਜ਼ ਦੇਖੀਆਂ ਹੋਣਗੀਆਂ। ਅੱਛਾ।
ਕਿ ਜਿੱਦਾਂ ਹੀ ਮੇਰਾ ਸਰੀਰ ਮੈਨੂੰ ਆਪਣੇ ਆਪ ਨੂੰ ਮਤਲਬ ਠੀਕ ਵਧੀਆ ਲੱਗਦਾ, ਮੈਂ ਮੈਂ ਦੁਨੀਆ ਜਿੱਤਣ ਨੂੰ ਨਹੀਂ ਬੈਠਾ ਕਿ ਚਲੋ ਮੈਂ ਆਪਣੇ ਆਪ ਨੂੰ ਆਖਣਾ ਕਿ ਜੋ ਵੀ ਹੈ ਕੁਛ ਮੈਂ ਆ, ਬਸ ਵਧੀਆ ਹੋ ਗਈ, ਆਪਣਾ ਮਿਹਨਤ ਕਰਦਾ।
ਹੂੰ। ਐ ਨਹੀਂ ਹੈ ਯਾਰ, ਟ੍ਰੇਨਰ ਬਿਨਾਂ ਤਾਂ ਕੰਮ ਕਰਨਾ, ਡੰਬਲ ਲਾਉਣੇ ਜਾਂ ਇੱਥੇ ਤੱਕ ਕਿ ਸਿਰਫ ਵੇਟ ਵੇਟਿੰਗ ਲਿਫਟਿੰਗ ਵੀ ਕਰਨੀ।
ਮੈਂ ਦੇਸੀ ਲਾਉਂਦਾ ਵਾ, ਮੈਂ Gym ਦੂਜੇ ਜਿੰਮਾਂ 'ਚ ਜਾਂਦਾ ਨਾ ਜਦੋਂ, ਉਹ ਮੈਨੂੰ ਪਤਾ ਹੀ ਨਹੀਂ ਕਿੱਦਾਂ ਲਾਉਂਦੇ ਉਹ।
ਹਾਂ। ਅੱਛਾ।
ਮੈਨੂੰ ਮੈਂ ਜਦੋਂ ਮੈਂ ਲਾਉਂਦਾ ਮੈਨੂੰ ਪਤਾ ਨਹੀਂ ਲੱਗਦਾ, ਮੈਨੂੰ ਮੇਰੇ ਵੱਲ ਵਹਿੰਦੇ ਫਿਰ ਉਹ ਕਿ ਇਹ ਮੁੰਡਾ ਇਹ ਇੱਦਾਂ ਕਿੱਦਾਂ ਲਾ ਲੈਂਦਾ, ਹਾਂ ਨਵਾਂ ਜਿਹਾ ਆਇਆ ਇੱਦਾਂ ਲੱਗਦਾ, ਵਹਿੰਦੇ ਆ ਕਿ ਨਹੀਂ ਜਾਚ ਨਹੀਂ ਹੈਗੀ ਵਿਚਾਰੇ ਨੂੰ।
ਉਹਨਾਂ ਨੂੰ ਐਂ ਲੱਗਦਾ ਨਵਾਂ ਜਿਹਾ। ਅੱਛਾ।
ਪਰ ਮੈਂ ਆਪਣਾ ਤਾਂਹੀਓ ਮੈਂ ਇੱਥੇ ਆਪਣਾ ਗਰਾਊਂਡ ਮਿਹਨਤ।
ਸੋ ਸੋਚਿਆ ਨਹੀਂ ਵੀ ਸੁੱਖ ਕਦੇ ਵੀ ਉਹ ਜਿਵੇਂ ਆ ਚਲੋ ਦੇਸੀ ਇੱਕ ਇੱਕ ਸਮੇਂ ਨੇ ਬਣਾਤੀ, ਕਿਉਂਕਿ ਫਾਈਨੈਂਸ਼ਲੀ ਨਹੀਂ ਹੁੰਦਾ ਸੀਗਾ ਕਿ ਪ੍ਰੋਫੈਸ਼ਨਲ Gym ਹਾਇਰ ਕੀਤੀ ਜਾਵੇ।
ਹਾਂਜੀ,
ਸੋਚਿਆ ਨਹੀਂ ਕਦੇ ਵਧੀਆ ਘੈਂਟ ਜੀ Gym ਹੋਵੇ ਤੇ ਉੱਥੇ ਟ੍ਰੇਨਰ ਹੋਣ ਫਿਰ?
ਸਕੂਨ ਹੀ ਨਹੀਂ ਮਿਲਦਾ ਜਿਹੜਾ ਇੱਥੇ ਨਜ਼ਾਰਾ ਵਾ ਨਾ, ਮਤਲਬ ਉਹ ਕਦੇ ਨਹੀਂ, ਮਤਲਬ ਸਕੂਨ ਹੀ ਨਹੀਂ ਹੈਗਾ ਇੱਥੇ ਕੁਦਰਤ ਨਾਲ ਵਧੀਆ ਵਾ।
ਅੱਛਾ। ਹੂੰ।
ਬਾਕੀ ਬਾਹਰ ਇੱਦਾਂ ਕਿ ਮੈਨੂੰ ਵਧੀਆ ਲੱਗਦਾ ਆਪਣੇ ਪਿੰਡ 'ਚ ਮਿਹਨਤ ਲਾਉਣੀ, ਕਿ ਚਾਰ ਮੁੰਡੇ ਵੇਖ ਕੇ ਮੇਰੇ ਵੱਲ ਵੀ ਆਉਣ।
ਸੋਚਿਆ ਕਦੇ ਵੀ ਆ ਸੋਚਿਆ ਵੀ ਪਿੰਡ 'ਚ ਜਿਮ ਖੜ੍ਹੀ ਕਰਾਂਗੇ?
Gym ਦਾ ਬਾਰੇ ਤਾਂ ਨਹੀਂ ਮੈਂ ਸੋਚਿਆ, ਬਾਕੀ ਆਪਣਾ ਸਮਾਨ ਸਮੂਨ ਕੈਲੀਸਥੈਨਿਕ ਵਾਲਾ ਸਾਰਾ ਮੈਂ ਸੋਚਿਆ ਕਿ ਮਤਲਬ ਪਏ ਮੇਰੇ ਪੈਪ ਕਿ ਮੈਂ ਬਾਹਰ ਬੂਰ ਲਾ ਕੇ ਕਿ ਗਾੜੀ ਸੋਚਿਆ ਕਿ ਜਿਹੜੇ ਛੋਟੇ ਬੱਚੇ ਉਹਨਾਂ ਨੂੰ ਸਿਖਾਊਂ ਗਾੜੀ ਮੈਂ, ਕਿ ਨਸ਼ੇ ਪੱਤੇ 'ਚ ਨਹੀਂ ਪੈਣ ਦੇਣਾ ਮੈਂ ਉਹਨਾਂ ਨੂੰ, ਕਿ ਕਿਸ ਤਰੀਕੇ ਨਾਲ ਮਤਲਬ ਇੱਧਰ ਰੱਖਣਾ ਵਾ।
ਹੂੰ। ਠੀਕ ਹੈ।
ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਧੀ ਜਾਂਦਾ ਵਾ, ਕਿ ਮਿਹਨਤ ਵੀ ਬਹੁਤ ਜ਼ਿਆਦਾ ਆ।
ਹੂੰ।
ਮੈਂ ਇਹ ਨਹੀਂ ਕਹਿੰਦਾ ਕਿ ਮੈਂ ਨੈਗੇਟਿਵ ਨਹੀਂ ਇਕੱਲਾ ਕਹਿੰਦਾ ਕਿ ਮਤਲਬ ਮੁੰਡੇ ਬਹੁਤ ਮਿਹਨਤ ਵੀ ਕਰਨ ਲੱਗ ਪਏ ਆ ਅਤੇ ਨਸ਼ਾ ਵੀ ਬਹੁਤ ਜ਼ਿਆਦਾ ਵਧਣ ਦਿਆ।
ਹੂੰ।
ਮੈਂ ਇਹੋ ਚਾਹੁੰਦਾ ਕਿ ਚਲੋ ਉਹ ਵੀ ਇਹ ਚੰਗੇ ਰਾਸਤੇ ਲੱਗਣ। ਜਦੋਂ ਇਹਨਾਂ ਦਾ ਚੰਗਾ ਕਰਨ ਲੱਗ ਪੈਣਾ, ਆਪਣੇ ਆਪ ਚੰਗਾ ਹੋਣਾ ਇਹਨਾਂ ਨੂੰ। ਜਦੋਂ ਮਨ 'ਚ ਸੋਚ ਚੰਗੀ ਰੱਖ ਲਈ ਨਾ, ਕੰਮ ਚੰਗੇ ਆਪੇ ਹੀ ਹੋਣੇ ਆ।
ਹੂੰ। ਹੂੰ। ਹੂੰ।
ਜਦੋਂ ਬੰਦਾ ਸੋਚ ਬੁਰੀ ਰੱਖਦਾ, ਉਦੋਂ ਕੰਮ ਹੀ ਬੁਰੇ ਹੁੰਦੇ ਆ।
ਹੂੰ।
ਅਤੇ ਬਾਕੀ ਮੈਂ ਮੇਰੇ ਅੰਦਰ ਇੱਕੋ ਹੀ ਜਜ਼ਬਾ ਵਾ, ਹਿੰਮਤ ਫੁੱਲ ਰੱਖਦਾ ਵਾਂ ਕਿ ਮੈਂ ਮਤਲਬ ਮਿਹਨਤ ਨਹੀਂ ਛੱਡਣੀ, ਮੀਂਹ ਆ ਜਾਏ, ਹਨੇਰੀ ਆ ਜਾਏ, ਜਿੱਦਾਂ ਮਰਜ਼ੀ ਆਪਣੀ ਮਿਹਨਤ ਫੁੱਲ ਲਾਉਂਦਾ ਮੈਂ ਇੱਥੇ ਜਿੱਦਾਂ ਵੀ ਆ, ਕਿ ਚਲੋ ਪਰਮਾਤਮਾ ਦੀ ਮਿਹਰ ਨਾਲ ਇਹੀ ਚੀਜ਼ ਮੇਰੇ ਸਭ ਤੋਂ ਵਧੀਆ।
ਹੂੰ।
ਮੈਨੂੰ ਜਿੰਨਾ ਵੀ ਨਜ਼ਾਰਾ ਆਉਂਦਾ ਨਾ, ਤੁਹਾਨੂੰ ਅੱਗੇ ਵੀ ਕਹੀ ਕਿ ਜੋ ਵੀ ਨਜ਼ਾਰਾ ਆਉਂਦਾ, ਬਸ ਜਿੰਨੇ ਦੁੱਖ ਹੋਣ ਸਾਹਮਣੇ ਆ ਫੇਲੀਅਰ, ਉਨਾ ਜ਼ਿਆਦਾ ਮੈਨੂੰ ਸਵਾਦ ਆਉਂਦਾ।
ਹੂੰ। ਸੁੱਖ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਸਾਡੇ ਨਾਲ ਸਾਂਝਾ ਕੀਤਾ ਤੇ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਇਹ ਆਪਣੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ ਤੇ ਸਿੱਖ ਕੇ ਹੋਰ ਮੁੰਡੇ, ਨੌਜਵਾਨ ਯੂਥ ਆਪਣੇ ਸਰੀਰ ਵੱਲ ਧਿਆਨ ਦੇਵੇਗਾ।
ਹਾਂਜੀ, ਨਹੀਂ ਕੋਈ ਗੱਲ ਨਹੀਂ।
ਜ਼ਰੂਰੀ ਨਹੀਂ ਸਪਲੀਮੈਂਟ ਖਾ ਕੇ ਜਾਂ ਮਹਿੰਗੀਆਂ ਜਿੰਮਾਂ 'ਚ ਜਾ ਕੇ ਹੀ ਸਰੀਰ ਦੀ ਸੰਭਾਲ ਕੀਤੀ ਜਾ ਸਕਦੀ ਹੈ।
ਹਾਂਜੀ, ਸਰੀਰ ਜੀ
ਆਹ ਸੁੱਖ ਵਾਂਗੂ ਘਰੇ ਬੈਠ ਕੇ ਖੇਤਾਂ ਦੇ ਵਿੱਚ, ਸੁੱਖ ਨੇ ਤਾਂ ਇੱਥੇ ਕਹਿੰਦਾ ਮੈਂ ਗੋਹੇ ਦੇ ਬੱਠਲ ਚੱਕਦਾ ਚੱਕਦਾ ਸਰੀਰ ਬਣਾਉਣ ਲੱਗ ਗਿਆ ਸੀ, ਤੇ ਇਹਦੇ ਵਾਂਗੂ ਮਿਹਨਤ ਕਰਕੇ ਆਪਾਂ ਸਰੀਰ ਦਾ ਧਿਆਨ ਦਈਏ।
ਇੱਦਾਂ ਹੀ ਸਹੀ ਗੱਲ ਆ।
ਸੋ ਤੁਹਾਨੂੰ ਸਾਡੀਆਂ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਨਾ ਤੇ ਮੈਨੂੰ ਹੁਣ ਇਜਾਜ਼ਤ ਦਿਓ, ਮਿਲਾਂਗੇ ਨਵੇਂ ਐਪੀਸੋਡ ਵਿੱਚ ਕਿਸੇ ਨਵੇਂ ਸ਼ਖਸ ਦੇ ਨਾਲ। ਧੰਨਵਾਦ।